ਬਰਾੜ ਸਾਹਿਬ, ਹੈਲੋ, ਮੁਕਤਸਰ ਦੇ ਰਹਿਣ ਵਾਲੇ ਹੋ?
ਹਾਂਜੀ।
ਬਰਾੜ ਸਾਰੇ ਮੁਕਤਸਰ ਦੇ ਹੀ ਹੈ।
ਹਾਂਜੀ।
ਅ, ਬੜਾ ਵਧੀਆ ਸਵਾਲ ਹੈ। ਪਹਿਲੀ ਗੱਲ ਮੈਂ ਤੁਹਾਨੂੰ ਦੱਸਣਾ ਚਾਹਣਾ ਹੈ, ਆ ਜਿਹੜੀ ਚਿੱਟੇ ਦੀ ਬਿਮਾਰੀ ਹੈ ਨਾ, ਆ ਦੁਨੀਆ 'ਚ ਹੈ।
ਹਾਂਜੀ।
ਆਪਾਂ ਨੂੰ, ਪੰਜਾਬ ਨੂੰ ਜ਼ਿਆਦਾ ਬਦਨਾਮ ਕਰਤਾ ਰਾਹੁਲ ਗਾਂਧੀ ਨੇ। ਜਦੋਂ ਇੱਕ ਸਰਵੇ ਹੋਇਆ ਸੀ, ਡਰੱਗ ਜਿੱਥੇ ਐਡਿਕਸ਼ਨ ਸੈਂਟਰ ਹੈ ਉਹਨਾਂ ਦਾ ਸਰਵੇ ਹੋਇਆ ਸੀ। ਉਹ ਸਰਵੇ 'ਚ ਦੇਖਦੇ ਸੀ ਕਿ ਡਰੱਗ ਐਡਿਕਸ਼ਨ ਸੈਂਟਰ ਦੇ ਵਿੱਚ ਕਿੰਨੇ ਬੱਚੇ ਚਿੱਟਾ ਲੈਂਦੇ ਆ, ਕਿਹੜੇ ਆਏ ਐਡਮਿਟ ਹੋਏ ਆ। ਸੱਤਰ ਪਰਸੈਂਟ ਯੂਥ ਹੀ ਸੀ, ਕਿਉਂਕਿ ਡਰੱਗ ਐਡਿਕਸ਼ਨ ਸੈਂਟਰ ਦੇ ਵਿੱਚ ਉਹੀ ਜਾਣਗੇ। ਰਾਹੁਲ ਗਾਂਧੀ ਨੇ ਕਹਿਤਾ ਕਿ ਸੱਤਰ ਪਰਸੈਂਟ ਨੌਜਵਾਨ ਪੰਜਾਬ ਦੇ ਚਿੱਟਾ ਲੈਂਦੇ ਆ। ਉਹਦੇ ਨਾਲ ਕੀ ਹੋਇਆ ਕਿ ਆਪਣੇ ਪੰਜਾਬ ਦੀ ਰੈਪੂਟੇਸ਼ਨ ਬਾਹਰ ਬਹੁਤ ਖਰਾਬ ਹੋ ਗਈ ਕਿ ਸਾਰੇ ਨਸ਼ਾ ਕਰਦੇ ਆ। ਆਹ ਇੱਕ ਬਹੁਤ ਵੱਡੀ ਬਿਮਾਰੀ ਹੈ। ਦੇਖੋ, ਇਹਨੂੰ ਸਟਰੋਂਗਲੀ ਡੀਲ ਕਰ ਸਕਦਾ ਪੁਲਿਸ ਜੇ ਚਾਹੇ। ਚਾਹੀਦਾ ਮੁੱਖ ਮੰਤਰੀ ਡਾਂਗ ਫੇਰਨ ਵਾਲਾ, ਜਿਹੜਾ ਅਫਸਰਾਂ ਨੂੰ ਵੀ ਕਰੇ ਤੇ ਇਹਨਾਂ ਵੇਚਣ ਵਾਲਿਆਂ ਨੂੰ ਕਰੇ। ਮੈਂ ਤੁਹਾਨੂੰ ਇੱਕ ਫਰਕ ਦੱਸਣਾ ਚਾਹਣਾ ਹੈ ਅਕਾਲੀ ਦਲ ਪਾਰਟੀ ਦਾ ਤੇ ਦੂਜੀਆਂ ਪਾਰਟੀਆਂ ਦਾ, ਜਿਹੜਾ ਬੀਜੇਪੀ ਹੋਏ, ਕਾਂਗਰਸ ਹੋਏ, ਹੁਣ ਆਪ ਹੈ। ਅਕਾਲੀ ਦਲ ਪੰਜਾਬ ਦੀ ਪਾਰਟੀ ਹੈ, ਸਾਡਾ ਘਰ ਹੈ। ਆਪ, ਕਾਂਗਰਸ, ਬੀਜੇਪੀ ਦਿੱਲੀ ਦੀਆਂ ਪਾਰਟੀਆਂ, ਉਹਨਾਂ ਵਾਸਤੇ ਆ ਘਰ ਨਹੀਂ, ਉਹਨਾਂ ਵਾਸਤੇ ਆ ਇੱਕ ਰਾਜ ਕਰਨ ਦਾ ਸਾਧਨ ਹੈ। ਉਹ ਜੇ ਉਹ ਐਤਕੀ ਨਹੀਂ ਵੋਟ ਪਾਉਂਗੇ, ਅਗਲੀ ਵਾਰ ਪਾ ਦੋਗੇ। ਸਾਡੇ ਵਾਸਤੇ ਘਰ ਹੋਣ ਦੇ ਨਾਤੇ ਸਾਡੀ ਮੇਨ ਮਿਸ਼ਨ ਹੈ ਕਿ ਜਵਾਨੀ ਬਚਾਈ ਜਾਏ। ਸੋ ਜਵਾਨੀ ਦੋ ਗੱਲਾਂ 'ਚ ਹੈ। ਜਿੰਨਾ ਤੁਸੀਂ ਸਪੋਰਟਸ ਪ੍ਰਮੋਟ ਕਰ ਦੋਗੇ, ਮੁੰਡਿਆਂ ਨੂੰ ਇਸ ਲਾਈਨ 'ਚ ਲਾ ਦੋਗੇ। ਚਿੱਟਾ ਕੌਣ ਲੈਂਦਾ? ਜਿਹਦੇ ਕੋਲੇ ਕੋਈ ਦਿਖਦਾ ਨਾ ਹੋਏ ਅੱਗੇ ਕੋਈ ਚੀਜ਼, ਡਿਮੋਰਲਾਈਜ਼ਡ ਹੋਏ, ਕੋਈ ਐਜੂਕੇਸ਼ਨ ਨਾ ਹੋਏ, ਅੱਗੇ ਜੌਬਸ ਨਾ ਹੋਣ ਅੱਗੇ ਜਿਹੜੀ ਹੈਗੀ। ਕੱਲਾ ਫੜ ਕੇ ਤੁਸੀਂ ਡਰੱਗ ਕਰਨਾ ਨਹੀਂ, ਤੁਹਾਨੂੰ ਮੋਟੀਵੇਟ ਕਰਨਾ ਪੈਂਦਾ ਹੈ। ਹੁਣ ਤੁਸੀਂ ਜਿਵੇਂ ਜਿੰਨਾ ਮੋਟੀਵੇਟ ਕਰੀ ਜਾਓਗੇ ਨੌਜਵਾਨ, ਉਹਨੇ ਸਪੋਰਟਸ ਤਰਫ ਨਿਕਲੀ ਜਾਣਗੇ ਤੇ ਇਸ ਕੰਮ ਤੋਂ ਪਿੱਛੇ ਹੁੰਦੇ ਰਹਿਣਗੇ। ਸਟਰੋਂਗ ਐਡਮਿਨਿਸਟ੍ਰੇਸ਼ਨ ਚਾਹੀਦੀ ਹੈ। ਮਨ ਬਣਾ ਲੇ ਚੀਫ ਮਿਨਿਸਟਰ, ਬੰਦ ਕਰਨਾ ਹੈ। ਹੰਡਰਡ ਪਰਸੈਂਟ ਬੰਦ ਨਹੀਂ ਹੋਣਾ, ਪਰ ਬਹੁਤ ਜ਼ਿਆਦਾ ਘਟ ਸਕਦਾ ਹੈ।
ਸੋ ਇਸ ਕਰਕੇ ਮੇਰੀ ਤਾਂ ਕਮਿਟਮੈਂਟ ਹੈ, ਕਿਉਂਕਿ ਮੇਰੇ ਵਾਸਤੇ ਪੰਜਾਬ ਸਾਰਾ ਕੁਝ ਹੈ। ਤੇ ਤੁਸੀਂ ਦੇਖਿਆ ਹੋਣਾ ਜੋ ਮੈਂ ਕਿਹਾ ਅੱਜ ਤੱਕ, ਤੁਸੀਂ ਪਿਛਲੇ ਮੈਨੂੰ ਪੰਦਰਾਂ ਸਾਲ ਹੋ ਗਏ ਸਰਕਾਰ ਦੇ ਉੱਪਰ, ਦਸ ਸਾਲ ਤੱਕ ਗਏ ਨੂੰ, ਸੱਤ ਸਾਲ ਮੈਂ ਸਰਕਾਰ ਦੇ ਵਿੱਚ ਸੀ। ਜੋ ਕਮਿਟਮੈਂਟ ਕੀਤੀ ਸੀ ਮੈਂ ਹੰਡਰਡ ਪਰਸੈਂਟ ਪੂਰੀ ਕੀਤੀ। ਭਾਵੇਂ ਪਾਵਰ ਸਰਪਲਸ ਦਾ ਸੀ, ਸਾਰਾ ਕੁਛ ਬਣਾਤਾ, ਪਾਵਰ ਸਰਪਲਸ ਕਰਤੀ, ਸੜਕਾਂ ਦੀ ਸੀ। ਹੁਣ ਤੁਸੀਂ ਦੇਖੋ ਬਠਿੰਡੇ ਮੁਕਤਸਰ ਹੋਣਾ ਹੈ, ਕਿੰਨਾ ਟਾਈਮ ਘੱਟ ਗਿਆ ਤੇਰਾ ਹੈਂ। ਉਵੇਂ ਬਠਿੰਡੇ ਵਾਲੇ ਕਿਹੜੇ ਆ, ਕੋਈ ਇੱਧਰ ਚੰਡੀਗੜ੍ਹ ਤੋਂ ਆਉਂਦਾ, ਸਾਰੇ ਸੜਕਾਂ ਦੇਖੋ ਕਿਹੋ ਜਿਹੀਆਂ ਬਣੀਆਂ। ਉਵੇਂ ਮੈਂ ਸਪੋਰਟਸ ਸਰ ਕਬੱਡੀ ਮੈਂ ਸ਼ੁਰੂ ਕੀਤੀ। ਪ੍ਰੋਬਲਮ ਹੈ ਕਿ ਜਿਹੜੀਆਂ ਸਰਕਾਰਾਂ ਦੂਜੀਆਂ ਨੇ ਦਿੱਲੀ ਵਾਲੀਆਂ, ਉਹਨਾਂ ਦਾ ਇੰਟਰਸਟ ਨਹੀਂ ਹੈ ਇੱਥੇ। ਉਹ ਛੋਟੀ ਛੋਟੀ ਗੱਲਾਂ ਨੂੰ ਤੋਂ ਸ਼ੌਂਕ ਹੋ ਕੇ ਅਸੀਂ ਕੀਤਾ, ਜਿਵੇਂ ਘੋੜਿਆਂ ਦਾ, ਜਾਨਵਰਾਂ ਦਾ, ਦੂਜਿਆਂ ਦੀ ਕੰਪੀਟੀਸ਼ਨ ਕਰਾਉਂਦਾ ਸੀ ਕਿ ਲੋਕੀ ਨੌਜਵਾਨ ਦੀ ਨਿਗਾਹ ਦੂਜੇ ਪਾਸੇ ਚਲੇ ਜਾਏ ਇਹਨਾਂ ਤੋਂ ਨਿਕਲ ਕੇ। ਤੇ ਇਸ ਕਰਕੇ ਚਿੱਟਾ ਬੰਦ ਕਰਨਾ ਨੰਬਰ ਵਨ ਪ੍ਰਾਇੋਰਟੀ ਅਕਾਲੀ ਦਲ ਦੀ ਹੈ ਤੇ ਅਸੀਂ ਕਰਕੇ ਦੇਵਾਂਗੇ।
ਹੁਣ ਅੱਗੇ।
ਸ਼ਰਮਾ ਮੋਗਾ ਤੋਂ, ਗੁਰੂ ਨਾਨਕ ਕਾਲਜ ਦਾ ਸਟੂਡੈਂਟ ਹੈ ਜੀ। ਮੈਂ ਤੁਹਾਨੂੰ ਸਰ ਇਹ ਕੁਐਸਚਨ ਪੁੱਛਣਾ ਵੀ ਜਿਵੇਂ ਆਪਣੇ ਸਰਕਾਰ ਵੇਲੇ ਸਾਰੇ ਵਿਕਾਸ ਕਾਰਜ ਹੋਏ ਆ ਅਤੇ ਆਹ ਮੌਜੂਦਾ ਸਰਕਾਰ ਆਪਣੇ ਫੋਕੇ ਜਿਹੇ ਨੀਂਹ ਪੱਥਰ ਕਰਕੇ ਉਹਨੂੰ ਪ੍ਰਮੋਟ ਕਰ ਰਹੀ ਹੈ, ਅਤੇ ਇਹਨਾਂ ਦਾ I T cell ਆਪਦੇ ਕੂੜ ਪ੍ਰਚਾਰ ਰਾਹੀਂ ਆਪਣੀ ਜਿਵੇਂ ਬਦਨਾਮੀ ਕਰ ਰਹੇ ਆ ਅਤੇ ਆਪਦੇ ਜਿਵੇਂ ਜਿਹੜਾ ਸੱਚ ਆ ਉਹਨੂੰ ਜ਼ਿਆਦਾ ਝੂਠ ਕਰ ਰਹੇ ਆ, ਅਤੇ ਜਿਹੜੇ ਇਹਨਾਂ ਨੇ ਝੂਠੇ ਮੂਠੇ ਆਪਣੇ ਵਾਅਦੇ ਕੀਤੇ ਸੀ ਉਹਨੂੰ ਸੱਚ ਸੱਚ ਬਣਾ ਕੇ ਅਤੇ ਆਪਣੇ ਸੜਕਾਂ ਦੇ ਉੱਪਰ ਐਡਵਰਟਾਈਜ਼ਮੈਂਟ ਕਰ ਰਹੇ ਆ, ਅਤੇ ਇਹਨਾਂ ਨੂੰ ਕੀ ਟੈਕਨੋਲੋਜੀ ਹੋਣੀ ਚਾਹੀਦੀ ਹੈ ਵੀ ਆਪਾਂ ਇਹਨਾਂ ਦਾ ਪਰਦਾਫਾਸ਼ ਕਰੀਏ?
ਅਸਲੀਅਤ ਹੈ, ਇਹਨਾਂ ਨੇ ਆਪਣਾ ਬਜਟ ਪਬਲਿਸਿਟੀ ਦਾ ਹਜ਼ਾਰ ਕਰੋੜ ਰੱਖਿਆ। ਜਿੰਨੇ ਵੈਬ ਚੈਨਲ ਹੈ ਉਹਨੂੰ ਕਿਹਾ ਆ ਤੁਹਾਨੂੰ ਦੇਵਾਂਗੇ ਇੱਕ ਕਰੋੜ ਰੁਪਇਆ, ਤੁਸੀਂ ਇਕੱਲੀ ਸਾਡੀ ਗੱਲ ਕਰਨੀ ਆ, ਉਲਟ ਨਹੀਂ ਬੋਲਣਾ। ਹੁਣ ਜਿਹਨੂੰ ਕਰੋੜ ਰੁਪਇਆ ਦਿਖਾ ਦੋਗੇ ਤੇ ਜਿੰਨੇ ਵੀ ਉਹ ਇੱਕ ਵਾਢੇ ਤੋਂ ਲੱਗ ਕੇ ਸਾਰਿਆਂ ਨੂੰ, ਜਿੰਨੇ ਟੀਵੀ ਚੈਨਲ ਆ ਪੀਟੀਸੀ ਤੋਂ ਬਗੈਰ ਸਾਰਿਆਂ ਨੂੰ, ਕਿਸੇ ਨੂੰ ਪੱਚੀ ਕਰੋੜ ਤੇ ਕਿਸੇ ਨੂੰ ਤੀਹ ਕਰੋੜ ਸਾਲ ਦਾ, ਉਹਨਾਂ ਦਾ ਪਲੈਨਿੰਗ ਹੈ ਕਿ ਦਿਮਾਗ 'ਚ ਪਾਈ ਚਲੋ, ਪਾਈ ਚਲੋ, ਪਾਈ ਚਲੋ ਤੇ ਆਪਣੇ ਆਪ ਹੀ ਬ੍ਰੇਨ ਵਾਸ਼ ਹੋ ਜਾਊਗਾ। ਦੇਖੋ ਆਹ ਜਿਹੜੀ ਬਿਮਾਰੀ ਹੈ ਬਹੁਤ ਵੱਡੀ ਹੈ ਟੈਲੀਫੋਨ ਵਾਲੀ। ਹਰ ਬੰਦਾ ਮਤਲਬ ਚੌਵੀ ਘੰਟੇ ਆਹੀ ਦੇਖਦਾ ਰਹਿੰਦਾ ਤੇ ਇਹਦੇ ਵਿੱਚ ਤੁਸੀਂ ਤੁਹਾਡਾ ਸਾਥ ਦੀ ਲੋੜ ਹੈ ਸੱਚ ਨੂੰ ਅੱਗੇ ਹੋਣਾ, ਕਿਉਂਕਿ ਕੋਈ ਰਿਐਕਟ ਨਹੀਂ ਕਰਦਾ ਜਿੰਨਾ ਤੱਕ ਤੁਸੀਂ ਰਿਐਕਟ ਨਹੀਂ ਕਰਦੇ। ਪਰ ਮੈਂ ਜਿਹੜੀ ਗੱਲ ਦੇਖ ਰਿਹਾ ਕਿ ਪ੍ਰੈਕਟੀਕਲੀ ਉਹਨਾਂ ਨੇ ਇੰਨਾ ਬੁਰਾ ਹਾਲ ਕਰਤਾ ਕਿ ਜੋ ਮਰਜ਼ੀ ਕਹੀ ਜਾਣ, ਹੁਣ ਉਹਨਾਂ ਦਾ ਗੱਲ ਉਹ ਗੱਲ ਨਹੀਂ ਰਹੀ ਜਿਹੜੀ ਝਾੜੂ ਵਾਲੀ ਪਹਿਲੇ ਸੀ। ਕਿ ਹੁਣ ਹੈ ਉਹਨਾਂ ਦੀ ਗੱਲ ਹੈ ਝਾੜੂ ਵਾਲਿਆਂ ਦੀ ਕਿ ਨਹੀਂ ਹੈ? ਪ੍ਰੋਬਲਮ ਕੀ ਹੈ? ਆਪਾਂ ਦੇਤਾ ਉਹਨਾਂ ਨੂੰ ਕਿ ਜਿਨ੍ਹਾਂ ਦਾ ਕੋਈ ਇੰਟਰਸਟ ਹੀ ਪੰਜਾਬ 'ਚ ਨਹੀਂ ਹੈ। ਹੁਣ ਰਾਜ ਸਭਾ ਅੱਜ ਜਿਹੜਾ ਇਲੈਕਸ਼ਨ ਹੋ ਰਿਹਾ ਹੈ, ਕਿਉਂ ਹੋ ਰਿਹਾ ਹੈ? ਕੇਜਰੀਵਾਲ ਨੂੰ ਪੰਜਾਬ 'ਚੋਂ ਰਾਜ ਸਭਾ ਦੀ ਟਿਕਟ ਲਊਗੀ ਲਊਗਾ। ਸਾਰੇ ਚੇਅਰਮੈਨ ਉਹਨਾਂ ਰਾਜ ਦਿੱਲੀੋਂ ਆਏ ਹੈ, ਜਿੰਨੇ ਉਹਨਾਂ ਦੇ ਮਹਿਕਮੇ ਦੇ ਅਫਸਰ ਲਾਏ ਸਾਰੇ ਦਿੱਲੀੋਂ ਆਏ ਹੈ। ਉਹ ਪੰਜਾਬ ਦੇ ਖਜ਼ਾਨੇ ਨੂੰ ਵਰਤ ਕੇ ਹਿੰਦੁਸਤਾਨ ਤੇ ਰਾਜ ਕਰਨਾ ਚਾਹੁੰਦੇ ਆ। ਸੋ ਜਿੰਨਾ ਤੁਸੀਂ ਵੋਕਲ ਹੋਵੋਗੇ, ਯੂਥ ਨਹੀਂ ਉਹ ਲੈ ਕੇ ਆਇਆ ਸੀ, ਯੂਥ ਲੈ ਕੇ ਆਇਆ ਸੀ ਤੇ ਯੂਥ ਹੀ ਕੱਢ ਸਕਦਾ ਹੈ। ਤੇ ਮੈਂ ਤੁਹਾਨੂੰ ਅੱਜ ਦੱਸਾਂ, ਅਕਾਲੀ ਦਲ ਦੇ ਬਗੈਰ ਤੁਹਾਡੀ ਕੋਈ ਫੌਜ ਨਹੀਂ ਪੰਜਾਬ ਦੀ। ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਮੈਂ ਤੁਹਾਨੂੰ ਬੇਨਤੀ ਕਰਦਾ, ਤੁਸੀਂ ਅਲੱਗ-ਅਲੱਗ ਜਗ੍ਹਾ ਤੋਂ ਪੰਜਾਬ ਚੋਂ ਆਏ ਹੋ, ਜਿਹੜੇ ਪਿੰਡ ਚੋਂ ਆਏ, ਕਿਹੜੇ ਸ਼ਹਿਰ ਤੋਂ ਆਏ ਹੋ, ਲੁਧਿਆਣੇ ਤੱਕ ਜੋ ਕੁਝ ਵੀ ਬਣਿਆ ਦੇਖਦੇ ਹੋ, ਕੋਈ ਨਹਿਰ ਤੋਂ ਹੀ ਟੱਪੋਗੇ, ਕੱਸੀ ਉੱਪਰ ਕਰੋਗੇ, ਕੋਈ ਖਾਲੇ ਕੋਲੋਂ ਦੀ ਟੱਪੋਗੇ, ਕੋਈ ਟਿਊਬਵੈਲ ਕਨੈਕਸ਼ਨ ਕੋਲੇ ਟੱਪੋਗੇ, ਕੋਈ ਗ੍ਰਿਡ ਕੋਲੋਂ ਟੱਪੋਗੇ, ਕੋਈ ਸਕੂਲ ਕੋਲੇ ਟੱਪੋਗੇ, ਕੋਈ ਹਸਪਤਾਲ ਕੋਲੇ ਟੱਪੋਗੇ, ਕੋਈ ਹਾਈਵੇ ਦੇ ਉੱਤੋਂ ਹੀ ਟੱਪੋਗੇ, ਫਲਾਈਓਵਰ ਦੇ ਉੱਪਰ ਦੀ ਟੱਪੋਗੇ, ਸਾਰਾ ਕੁਝ ਹੀ ਅਕਾਲੀ ਦਲ ਨੇ ਬਣਾਇਆ। ਇੱਕ ਵੀ ਨਿਸ਼ਾਨੀ ਨਹੀਂ ਹੈ ਕਾਂਗਰਸ ਦੀ, ਇੱਕ ਵੀ। ਤੇ ਝਾੜੂ ਵਾਲੀ ਦਾ ਛੱਡ ਹੀ ਦਿਓ। ਕਿਉਂ? ਕਿਉਂਕਿ ਸਾਡਾ ਆਪਣਾ ਘਰ ਹੈ, ਫਰਕ ਹੈ ਆਪਣੇ ਦਾ ਪਰਾਏ ਦਾ। ਸੋ ਜਿਹੜੀ ਸੋਸ਼ਲ ਮੀਡੀਆ ਤੁਹਾਡੇ ਤੇ ਡਿਪੈਂਡੈਂਟ ਹੈ। ਆ ਗੇਮ ਸੋਸ਼ਲ ਮੀਡੀਆ ਦੇ ਇਕੱਲੇ ਅਸੀਂ ਨਹੀਂ ਕਰ ਸਕਦੇ, ਤੁਹਾਡੇ ਸਾਥ ਦੀ ਲੋੜ ਹੈ। ਤੁਸੀਂ ਅੱਗੇ ਵਾਰੀਅਰ ਬਣੋ ਪੰਜਾਬ ਦੇ ਅਕਾਲੀ ਦਲ ਦੇ, ਤੇ ਆਪਣਾ ਵੀ ਭਜਾ ਦਾਂਗੇ ਇਹਨਾਂ ਨੂੰ।
ਹੈਲੋ, ਸਤਿ ਸ਼੍ਰੀ ਅਕਾਲ ਜੀ ਪਿਆਰ ਭਰੀ ਦੋਨਾਂ ਨੂੰ।
ਸਤਿ ਸ਼੍ਰੀ ਅਕਾਲ।
ਤੇ ਬਾਦਲ ਸਾਹਿਬ, ਮੇਰਾ ਇਹ ਕੁਐਸਚਨ ਹੈ ਕਿ ਤੁਸੀਂ ਲੁਧਿਆਣੇ ਵੈਸਟ ਦੀ ਸੀਟ ਘੁੰਮਣ ਸਾਹਿਬ ਨੂੰ ਕੀ ਸੋਚ ਕੇ ਦਿੱਤੀ ਹੈ? ਮਤਲਬ ਕੀ ਪੈਰਾਮੀਟਰ ਤੇ ਕੀ ਮਤਲਬ ਤੁਸੀਂ ਵੇਖ ਕੇ ਕਿਹਾ ਕਿ ਇਹਨਾਂ ਨੂੰ ਟਿਕਟ ਮਿਲਣੀ ਚਾਹੀਦੀ ਹੈ, ਫਤਿਹ ਕਰਨਗੇ ਮੈਦਾਨ?
ਯਾਰ, ਘੁੰਮਣ ਸਾਹਿਬ ਦੇ ਕ੍ਰੈਡੈਂਸ਼ੀਅਲ ਦੇਖ ਲਓ। ਜਿਹੜੇ ਅੱਜ ਦੇ ਲੋਕ ਹੈ ਨਾ, they want people, clean people, professionals, ਜਿਹੜੇ ਜਿਨ੍ਹਾਂ ਦੀ ਬੈਕਗ੍ਰਾਉਂਡ ਕੋਈ ਬੈਡ ਨਾ ਹੋਏ, and I think he is the best person for this position, for fighting this election. Selfless ਬੰਦੇ ਆ। ਦੇਖੋ, ਗਰੀਬ ਦੀ ਲੜਾਈ ਲੜਦੇ ਆ ਐਜ਼ ਅ ਲਾਇਰ ਫ੍ਰੀ। ਜਿੰਨੇ ਵੀ ਵੱਡੇ ਕੇਸ ਹੋਏ ਆ, ਸਾਰੇ ਇਹਨਾਂ ਨੇ ਲੜੇ ਆ। ਤੇ he is not a politician, ਪਰ ਦਿਲੋਂ ਪੈਸ਼ਨੇਟ ਹੈ।
ਦਿਲੋਂ ਇਹਨਾਂ ਦੇ ਮਨ 'ਚ ਹੈ ਸੇਵਾ। ਮੇਰੇ ਨਾਲ ਬਹੁਤ ਪੁਰਾਣਾ ਸੰਬੰਧ ਹੈ ਇਹਨਾਂ ਦਾ, ਅੱਜ ਨਵੇਂ ਨਹੀਂ, ਬਹੁਤ ਪੁਰਾਣਾ। ਬਾਰ ਐਸੋਸੀਏਸ਼ਨ ਦੇ ਪ੍ਰਧਾਨ ਰਹੇ ਪਤਾ ਨਹੀਂ ਕਿੰਨੇ ਸਾਲ, ਪੰਜ ਵਾਰੀ ਬਾਰ ਐਸੋਸੀਏਸ਼ਨ ਦੇ ਬਣੇ ਆ। ਨਾਲੇ ਵਕੀਲਾਂ ਦਾ ਪ੍ਰਧਾਨ ਬਣਨਾ ਇੰਨਾ ਸੌਖਾ ਨਹੀਂ, ਸਾਰੇ ਪ੍ਰਧਾਨ ਆ ਜਿੰਨੇ ਜਿੰਨੇ ਵਕੀਲ ਹੁੰਦੇ ਆ, ਤੇ ਉਹਨਾਂ ਨੂੰ ਯੂਨੈਨਿਮਸਲੀ ਇਹਨਾਂ ਨੂੰ ਬਣਾਉਣਾ ਬਾਰ ਐਸੋਸੀਏਸ਼ਨ ਦਾ। ਸੋ ਮੈਰਿਟ ਤੇ ਤੇ ਦੇਖੋਗੇ, you can't compare him with anybody. ਤੁਸੀਂ ਟਰਾਈ ਵੀ ਕਰੋ ਨਾ, ਹੁਣ ਆਸ਼ੂ ਹੈ, ਦੂਜੇ ਹੈ, ਇੰਨੀ ਮਾੜੀ ਕ੍ਰੈਡੀਬਿਲਟੀ ਹੈ। ਹੁਣ I want to encourage young people. ਤੁਸੀਂ ਦੇਖੋਗੇ, ਮੈਂ I want young people, S Y ਤੋਂ ਵੀ ਅਗਲੇ ਐਮਐਲਏ ਬਣਨਗੇ, ਯੂਥ ਅਕਾਲੀ ਦਲ ਤੋਂ ਵੀ ਬਣਨਗੇ। ਜਿੰਨਾ ਤੱਕ ਤੁਸੀਂ ਨਹੀਂ ਆਉਂਦੇ ਅੱਗੇ, ਚੇਂਜ ਉਦੋਂ ਹੀ ਆਊਗੀ ਜਦੋਂ ਯੰਗਰ ਬਲੱਡ ਅੱਗੇ ਆਊਗਾ।
ਪਹਿਲਾਂ ਤਾਂ ਮਤਲਬ ਇੰਨਾ ਹੀ ਕਿ ਆਪਾਂ ਨੂੰ ਕਲੀਨ ਕਰੈਕਟਰ ਚਾਹੀਦਾ ਜਿਹੜਾ ਵੇਖ ਕੇ ਜਾਊਂਗਾ, ਜਿਨ੍ਹਾਂ ਨੇ ਮਤਲਬ Passionate ਚਾਹੀਦਾ ਬੰਦਾ।
ਹਾਂਜੀ, he is got the best clean. ਨਾਲੇ ਆ ਤਾਂ ਆਪਣੇ ਕੋਲੋਂ ਖਰਚਣ ਵਾਲੇ ਹੈ। ਜਿਹੜਾ ਵ- ਵਕੀਲ ਫ੍ਰੀ ਲੜੇ ਕੇਸ ਗਰੀਬਾਂ ਦੇ, ਇਹ ਤੋਂ ਵੱਡਾ ਕਲੀਨ ਕੀ ਹੋ ਸਕਦਾ?
ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਸਰ, ਮੈਂ ਤਨਿਸ਼ਕ ਮੋੜ ਜੀ ਐਸ ਲਾਅ ਕਾਲਜ 'ਚ ਬੀ ਐਲ ਐਲ ਬੀ ਕਰ ਰਿਹਾ। ਸਰ, ਮੇਰਾ ਇੱਕ ਕੁਐਸਚਨ ਹੈ ਤੁਹਾਨੂੰ। ਤੁਸੀਂ ਕਿਹਾ ਸੀ ਪੰਜਾਬ ਨੂੰ ਆਪਾਂ ਇੱਕ ਨੰਬਰ ਸੂਬਾ ਬਣਾਵਾਂਗੇ, ਤੇ ਉਹ ਕਿਵੇਂ ਬਣਾਓਗੇ? ਚਾਹੇ ਉਹ ਇਕਨੋਮੀ ਦੇ ਬੇਸਿਸ ਤੇ ਕਹਿ ਲਈਏ, ਆਲ ਓਵਰ।
ਆ ਬੜਾ ਵਧੀਆ ਸਵਾਲ ਹੈ, ਥੋੜਾ ਪਿੱਛੇ ਹੋ ਜਾਏ। ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਇੱਕ ਚੀਫ ਮਿਨਿਸਟਰ ਵਧੀਆ ਚੁਣ ਲਓ, ਆਪਣੇ ਆਪ ਬਣ ਸਕਦਾ ਹੈ। ਤੁਸੀਂ ਗਵਰਨਮੈਂਟ ਦੀ ਵਰਕਿੰਗ ਨਹੀਂ ਜਾਣਦੇ। ਸਾਰਾ ਗਰਮ ਗਵਰਨਮੈਂਟ ਡਿਪੈਂਡ ਹੁੰਦਾ ਚੀਫ ਮਿਨਿਸਟਰ ਤੇ। ਜੇ ਚੀਫ ਮਿਨਿਸਟਰ ਵਿਜ਼ਨਰੀ ਹੋਏ, ਉਹ ਦਿਨ ਰਾਤ ਮਿਹਨਤ ਕਰੇ, ਸੂਬੇ ਨੂੰ ਬਦਲ ਸਕਦਾ ਹੈ। ਤੁਸੀਂ ਹਿਸਟਰੀ ਪੜ੍ਹ ਲਓ, ਵੱਡੀਆਂ ਵੱਡੀਆਂ ਕੰਪਨੀਆਂ ਫੇਲ ਹੋ ਗਈਆਂ ਕਿਉਂਕਿ ਉਹਨਾਂ ਦਾ ਮੈਨੇਜਿੰਗ ਡਾਇਰੈਕਟਰ ਮਾੜਾ ਸੀ, ਇੱਕ ਬੰਦਾ ਮਾੜਾ ਸੀ, ਤੇ ਚੰਗੀਆਂ ਮਾੜੀਆਂ ਕੰਪਨੀਆਂ ਉੱਤੇ ਚਲੇ ਗਈਆਂ ਕਿਉਂਕਿ ਨਵਾਂ ਵਧੀਆ ਬੰਦਾ ਰੱਖਤਾ। ਜਦੋਂ ਤੁਸੀਂ ਚੁਣਨਾ ਹੈ, ਸਾਰੀਆਂ ਪਾਰਟੀਆਂ ਤੇ ਦੇਖ ਲਓ ਚੀਫ ਮਿਨਿਸਟਰ ਕੀ ਕੌਣ ਹੈ ਉਹਨਾਂ ਦਾ ਕੈਂਡੀਡੇਟ, ਕਿਉਂਕਿ ਸਾਰੀ ਚੀਜ਼ ਉਹਦੇ ਤੇ ਡਿਪੈਂਡੈਂਟ ਹੈ। ਜਿਹੜਾ ਕਮਿਟਮੈਂਟ ਦਾ ਹੋਏ, ਜਿਹਦਾ ਬੈਕਗ੍ਰਾਉਂਡ ਹੋਏ, ਜਿਹਨੇ ਐਕਸਪੀਰੀਅੰਸ ਹੋਏ। ਹੁਣ ਤੁਸੀਂ ਦੇਖ ਲਓ, ਕੈਪਟਨ ਅਮਰਿੰਦਰ ਸਿੰਘ ਪਹਿਲੀ ਵਾਰ ਵੀ ਚੀਫ ਮਿਨਿਸਟਰ ਬਣਿਆ, ਕੁਛ ਨਹੀਂ ਕੀਤਾ। ਆਪਾਂ ਸਾਰਿਆਂ ਨੇ ਫਿਰ ਤੋਂ ਬਣਾਤਾ, ਉਹਨੇ ਕੁਛ ਨਹੀਂ ਕਰਨਾ। ਨਹੀਂ, ਉਵੇਂ ਹੀ ਝਾੜੂ ਵਾਲਾ ਇੱਕ ਯਾਰ ਚੁਟਕਲੇ ਸੁਣਾਉਣ ਵਾਲਾ ਸਰਕਾਰ ਚਲਾ ਸਕਦਾ? ਤੁਸੀਂ ਤਾਂ ਯਾਰ ਡਰੰਕ ਐਂਡ ਡਰਾਈਵਿੰਗ ਤੱਕ ਮਤਲਬ ਕਾਰ ਨਹੀਂ ਦਿੰਦੇ, ਇੱਥੇ ਸਰਕਾਰ ਹੀ ਦੇਤੀ ਸ਼ਰਾਬੀ ਨੂੰ। ਜਿਹਦੇ ਜਿਹਦਾ ਕੈਰੈਕਟਰ ਆ, ਜਿਹੜੇ ਲੋਕ ਹੈ ਨਾ ਆ ਚੀਫ ਮਿਨਿਸਟਰ ਬਣਨਾ ਚਾਹੁੰਦੇ ਆ, ਕਿਉਂ? ਮੇਰੇ ਅੱਗੇ ਇੱਕ ਪਿੱਛੇ ਪੁਲਿਸ ਹੋ ਜਾਊਗੀ, ਸਲੂਟ ਵੱਜਣਗੇ, ਡੀਸੀ ਐਸਐਸਪੀ ਅੱਗੇ ਪਿੱਛੇ ਹੋਣਗੇ। ਸਾਨੂੰ ਤਾਂ ਪੰਜਾਹ ਸਾਲ ਹੋ ਗਏ ਦੇਖਦੇ ਇਹਨਾਂ ਨੂੰ।
ਤੁਸੀਂ ਦੇਖੋ, ਜੋ ਕਮਿਟਮੈਂਟ ਮੈਂ ਕੀਤੀ, ਮੈਂ ਪਾਵਰ ਸਰਪਲਸ ਦੀ ਕੀਤੀ, ਕੰਪਲੀਟ ਕਰਤੀ ਕਿ ਨਹੀਂ ਸੱਤ ਸਾਲਾਂ ਦੇ ਅੰਦਰ? ਰੋਡ ਨੈਟਵਰਕ ਹੀ ਦੇਖੋ, ਪੂਰਾ ਕੰਪਲੀਟ ਕਰਤਾ, ਏਅਰਪੋਰਟ ਨੈਟਵਰਕ ਪੂਰਾ ਕਰ ਦਿੱਤਾ। ਆ ਜਿੰਨੇ ਵੀ ਐਜੂਕੇਸ਼ਨ ਇੰਸਟੀਟਿਊਸ਼ਨ ਆਏ ਹੈ, ਯੂਨੀਵਰਸਿਟੀਆਂ, ਲਵਲੀ ਯੂਨੀਵਰਸਿਟੀ ਤੋਂ ਲੈ ਕੇ ਚੰਡੀਗੜ੍ਹ ਯੂਨੀਵਰਸਿਟੀ ਤੋਂ ਲੈ ਕੇ ਜਿੰਨੀਆਂ ਵੀ ਯੂਨੀਵਰਸਿਟੀਆਂ ਕਾਲਜ ਬਣੇ ਹੈ, ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਬਣੇ। ਆ ਲੁਧਿਆਣਾ ਦੇਖ ਲਓ, ਆ ਜਿੰਨਾ ਇਨਫਰਾਸਟ੍ਰਕਚਰ ਬਣਿਆ ਅਕਾਲੀ ਦਲ ਦੀ ਸਰਕਾਰ 'ਚ, ਕਿਉਂਕਿ ਦਿਲੋਂ ਵਿਜ਼ਨ ਪਲਾਨ ਹੈ। ਨਿਊ ਚੰਦ ਮੋਹਾਲੀ ਦੇਖੋ ਕਿਹੋ ਜਿਹਾ ਹੁੰਦਾ ਸੀ ਤਾਂ ਅੱਜ ਕਿਵੇਂ ਹੈ, ਨਿਊ ਚੰਡੀਗੜ੍ਹ ਬਣਾਇਆ। ਅੰਮ੍ਰਿਤਸਰ ਤੁਸੀਂ ਮੱਥਾ ਟੇਕਣ ਜਾਂਦੇ ਹੋ ਆਪਣੇ ਦ- ਦਰਬਾਰ ਸਾਹਿਬ, ਪਹਿਲੇ ਕੀ ਹੁੰਦਾ ਸੀ, ਕਿਵੇਂ ਅਸੀਂ, ਮੈਂ ਇੱਕ ਸਾਲ ਦੇ ਅੰਦਰ ਅੰਦਰ ਬਦਲਤਾ, ਕਿਉਂਕਿ ਦਿਲੋਂ ਦਰਦ ਹੈ ਅਸੀਂ, ਕਿਉਂਕਿ ਸਾਡਾ ਘਰ ਹੈ। ਸੋ ਬੰਦਾ ਸਹੀ ਚੁਣ ਲਓ, ਸਾਰਾ ਅੱਖਾਂ ਮੀਚ ਕੇ ਉਹਦੇ ਡਿਪੈਂਡ ਹੋ ਜਾਓ, ਪਰ ਜੇ ਗਲਤ ਬੰਦਾ ਚੁਣ ਲਿਆ, ਪੰਜ ਸਾਲ ਖਰਾਬ ਹੋ ਜਾਣੇ।
ਸਰ, ਆਹੀ ਕੁਐਸਚਨ ਦੇ ਨਾਲ ਨਾ ਇੱਕ ਛੋਟਾ ਜਿਹਾ ਰਿਲੇਟਡ ਹੋਰ ਸੀਗਾ ਟੌਪਿਕ। ਆਪਣੇ ਜਿਹੜੀਆਂ ਲੋ ਇਨਵੈਸਟਮੈਂਟ ਸਟਾਰਟਅਪਸ ਹੁੰਦੀਆਂ, ਉਹਨਾਂ ਵਾਸਤੇ ਕੋਈ ਸਪੈਸ਼ਲ ਇਨੀਸ਼ੀਏਟਿਵਸ ਜਾਂ ਕੁਛ?
ਉਹ ਹੋਣਾ ਚਾਹੀਦਾ। No, we will do it. We need to encourage people ਜਿਹੜੀ ਨਾ ਮਾਈਕਰੋ ਸਮਾਲ ਐਂਟਰਪ੍ਰੀਨਿਓਰ, ਜਿਹੜੇ ਇੰਡੀਵਿਜੂਅਲ ਜੌਬ ਦੀ ਬਜਾਏ ਕੰਮ ਕਰਨਾ ਚਾਹਣ, ਉਹਨਾਂ ਨੂੰ ਫਾਈਨੈਂਸ ਦਿੱਤਾ ਜਾਏ। ਆਹ ਗੱਲ ਅ, ਜਿਹੜੀ ਹੈਗੀ ਹੈ ਜ਼ਰੂਰੀ ਹੈ। We will do it hundred percent.
Thank you sir.
ਸਭ ਤੋਂ ਪਹਿਲਾਂ ਪ੍ਰਧਾਨ ਜੀ ਘੁੰਮਣ ਸਾਹਿਬ ਅਤੇ ਪ੍ਰਧਾਨ ਜੀ, ਮੇਰਾ ਨਿੱਕਾ ਜਿਹਾ ਸਵਾਲ ਹੈ ਸਟੂਡੈਂਟ ਪੋਲਿਟਿਕਸ ਦੇ ਰਿਲੇਟਡ। ਸਟੂਡੈਂਟ ਇਲੈਕਸ਼ਨਸ ਅਕਸਰ ਪੀਯੂ 'ਚ ਹੁੰਦੇ ਆ ਜਾਂ ਇੱਕ ਅੱਧਾ ਕੋਈ ਹੋਰ ਕਾਲਜ ਹੋਊਗਾ, ਤੇ ਮੈਂ ਪੁੱਛਣਾ ਚਾਹੁੰਦਾ ਕਿ ਆਪਣੀ ਸਰਕਾਰ ਆਉਣ ਤੇ ਸਟੂਡੈਂਟ ਇਲੈਕਸ਼ਨਸ ਆਪਾਂ ਸਾਰੇ ਪੰਜਾਬ ਦੇ ਕਾਲਜਾਂ 'ਚ ਸ਼ੁਰੂ ਕਰੀਏ ਤਾਂ ਕਿ ਯੂਥ ਸਟੂਡੈਂਟ ਲੀਡਰਸ ਅੱਗੇ ਆਉਣ ਤੇ ਉਹ ਪੰਜਾਬ ਦੀ ਅਗਵਾਈ ਕਰਨ।
Hundred percent ਅਸੀਂ ਕਰਾਂਗੇ, ਕਿਉਂਕਿ ਇਹ ਜ਼ਰੂਰਤ ਹੈ। ਇਸ ਤਰੀਕੇ ਨਾਲ ਨਵਾਂ ਟੈਲੈਂਟ ਨਿਕਲਦਾ ਹੈ ਫਿਊਚਰ ਦਾ।
ਜਿਹੜੀ ਮੌਜੂਦਾ ਸਰਕਾਰ ਹੈ ਜੀ ਜਾਂ ਕਾਂਗਰਸ ਪਾਰਟੀ ਹੈ, ਇਹਨਾਂ ਦੀ ਪਾਲਿਸੀ ਹੈ ਜੇ ਕੋਈ ਸਟੂਡੈਂਟ ਲੀਡਰ ਜਾਂ ਕੋਈ ਨਵਾਂ ਮੁੰਡਾ ਅੱਗੇ ਆਉਂਦਾ, ਇਹ ਉਹਨੂੰ ਦੱਬਦੇ ਆ, ਤੇ ਆਪਣੀ ਸਰਕਾਰ ਦੇ ਵਿੱਚ ਜਾਂ ਆਪਣੀ ਪਾਰਟੀ 'ਚ ਮੈਨੂੰ ਲੱਗਦਾ ਬਹੁਤ ਖੁੱਲ੍ਹ ਹੈ ਜੀ ਨੌਜਵਾਨਾਂ ਵਾਸਤੇ। ਇਹਦੇ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ।
Thank you.
Akali Dal party ਹੈ, ਇਹ ਪੰਜਾਬ ਦੀ ਲੜਾਈ ਲੜਨ ਵਾਲੀ ਜਮਾਤ ਹੈ। ਆਪਾਂ ਸਮੇਂ-ਸਮੇਂ ਤੇ ਪੰਜਾਬ ਦੇ ਮੁੱਦੇ ਆ ਜਿਹੜੇ ਉਹ ਚੱਕੇ ਆ, ਜਿਵੇਂ ਪਿੱਛੇ ਆਪਾਂ ਲੈਂਡ ਪੂਲਿੰਗ ਦੇ ਰਿਲੇਟਡ ਧਰਨਾ ਲਾਇਆ, ਬਹੁਤ ਕਾਮਯਾਬ ਧਰਨਾ ਰਿਹਾ ਆਪਣਾ। ਉਹਦੇ ਲਈ ਆਪਾਂ ਅੱਗੇ ਹੁਣ ਕੀ ਕਰਾਂਗੇ?
ਮੈਂ ਤੁਹਾਨੂੰ ਇੰਨੀ ਗਰੰਟੀ ਦਿੰਦਾ, ਇੱਕ ਕਿੱਲਾ ਨਹੀਂ ਐਕਵਾਇਰ ਕਰਨ ਦਊਂਗਾ। ਆਹ ਸਾਰਾ ਠੱਗੀ ਦਾ ਕੰਮ ਹੈ, ਆਹ ਪੈਸੇ ਇਕੱਠੇ ਕਰਨ ਦਾ ਕੰਮ ਹੈ। ਤੇ ਇਹਨਾਂ ਕੋਲੇ ਤੁਸੀਂ ਦੇਖ ਲਓ, ਅੱਜ ਬਾਰਾਂ ਤਰੀਕ ਹੋ ਗਈ, ਤਨਖਾਹ ਨਹੀਂ ਦਿੱਤੀ ਗਈ ਸਰਕਾਰੀ ਮੁਲਾਜ਼ਮਾਂ ਨੂੰ। ਤਨਖਾਹ ਦੇਣ ਨੂੰ ਤਾਂ ਪੈਸਾ ਹੈ ਨਹੀਂ ਤੇ ਕਹਿੰਦੇ ਚੌਵੀ ਹਜ਼ਾਰ ਕਿੱਲਾ। ਬੇਸਿਕਲੀ ਜਿਹੜੇ ਬੰਦੇ ਬਿਠਾਏ ਆ, ਉਹ ਇਹਨਾਂ ਨੂੰ ਪਤਾ ਅਗਲੀ ਵਾਰ ਆਉਣਾ ਨਹੀਂ। ਇਹਨਾਂ ਨੇ ਨੋਟੀਫਿਕੇਸ਼ਨ ਕਰਤੀ। ਨੋਟੀਫਿਕੇਸ਼ਨ ਦਾ ਮਤਲਬ ਹੈ ਕਿ ਹੁਣ ਆ ਕੋਈ ਵੇਚ ਨਹੀਂ ਸਕਦਾ। ਹੁਣ ਜਿਹੜੇ ਰੇਟ ਸੀ ਪੰਜ ਕਰੋੜ ਵਾਲੇ ਫੋਰ ਐਗਜ਼ਾਮਪਲ, ਉਹ ਆ ਜਾਊਗਾ ਪੰਜਾਹ ਲੱਖ ਤੇ। ਤੇ ਫਿਰ ਜਿਹੜਾ ਬੰਦਾ ਕਢਾਉਣਾ ਚਾਹੂਗਾ ਉਸ ਨੋਟੀਫਿਕੇਸ਼ਨ ਚੋਂ, ਉਹ ਤੋਂ ਕਰੋੜ ਰੁਪਇਆ ਲੈਣਗੇ।
ਆਹੀ ਸਕੀਮ ਹੈ, ਪਰ ਪੂਰਾ ਪ੍ਰੈਸ਼ਰ ਰੱਖਾਂਗੇ ਇਹਨਾਂ ਤੇ, ਨਿਗਾਹ ਰੱਖਾਂਗੇ। ਤੁਹਾਡੇ ਸਾਰੇ ਨੌਜਵਾਨਾਂ ਦਾ ਸਾਥ ਚਾਹੀਦਾ ਹੈ। ਇਹਨਾਂ ਨੂੰ ਅਕਵਾਇਰ ਨਹੀਂ ਹੋਣ ਦੇਵਾਂਗੇ, ਮੈਂ ਤੁਹਾਨੂੰ ਦੱਸਦਾ।
ਇੱਕ ਆਹ ਇਲੈਕਸ਼ਨ ਆਪਣਾ ਨਿਬੜ ਜਾਣਾ ਉੱਨੀ ਨੂੰ, ਅਸੀਂ ਸਿਪਾਹੀ ਆ ਤੁਹਾਡੇ, ਤੇ ਅਸੀਂ ਹੁਣ ਤੁਹਾਨੂੰ ਵੀ ਨਹੀਂ ਟਿਕਣ ਦੇਣਾ ਸਤਾਈ ਤੱਕ ਤੇ ਆਪ ਵੀ ਨਹੀਂ ਟਿਕਣਾ।
ਹੂੰ
ਸਤਾਈ ਨੂੰ ਫਤਿਹ ਮੋਰਚਾ ਕਰਕੇ ਫੇਰ ਟਿਕਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਮੇਰਾ ਤਾਂ ਦੱਸਾਂ ਕੀ ਹਾਲ ਹੈ, ਮੈਂ ਤਾਂ ਟਿਕਦਾ ਨਹੀਂ ਹੁੰਦਾ। ਮੇਰੀ ਦੀ ਸਮੱਸਿਆ ਨਾ, ਤੁਸੀਂ ਤਾਂ ਹੁਣ ਜਾ ਕੇ ਕਿਸੇ ਨੇ ਕਿਤੇ ਸ਼ਾਮ ਨੂੰ ਕੌਫੀ ਪੀਣ ਚੱਲਣਾ ਮਾਰਕੀਟ 'ਚ, ਕਿਸੇ ਨੇ ਥੋੜ੍ਹੀ ਗੇੜੀ ਗੂੜੀ ਤੇ ਚਲੇ ਜਾਣਾ। ਮੇਰੇ ਵਾਸਤੇ ਅੱਠ ਪ੍ਰੋਗਰਾਮ ਕਰਕੇ ਕੱਲ੍ਹ ਫਿਰ ਤੋਂ ਆ, ਪਰਸੋਂ ਫਿਰ ਤੋਂ ਆ, ਹੁਸ਼ਿਆਰਪੁਰ, ਗੁਰਦਾਸਪੁਰ, ਇੱਧਰ ਉੱਧਰ। ਆਪਾਂ ਸਾਰੇ ਮਨ ਬਣਾ ਲਈਏ ਸਾਰੇ ਕਿ ਡੇਢ ਸਾਲ ਆਪਾਂ ਟਿਕਣਾ ਨਹੀਂ, ਹਨੇਰੀ ਆ ਜੂਗੀ। ਮੈਂ ਤੁਹਾਨੂੰ ਦੱਸਾਂ, ਪੰਜਾਬ
ਦਾ ਸਟੂਡੈਂਟ ਹਾਂ ਤੇ ਨਾ ਮੈਂ ਪੁੱਛਣਾ ਸੀ, ਜਿਹੜਾ ਆਪਣੇ ਸ- ਪਾਰਟੀਆਂ ਜਿਹੜੀ ਮੈਨੀਫੈਸਟੋ ਦੇ ਵਿੱਚ ਵਾਅਦੇ ਕਰਦੀਆਂ ਨੇ ਤੇ ਇਹ ਇਹਨੂੰ ਆਪਾਂ ਲੀਗਲ ਡਾਕੂਮੈਂਟ ਬਣਾ ਸਕਦੇ ਹਾਂ, ਬਣਾਉਣਾ ਚਾਹੀਦਾ?
ਆ ਬਹੁਤ ਜ਼ਰੂਰੀ ਗੱਲ ਹੈ, ਆ ਹੋਣਾ ਚਾਹੀਦਾ ਹੈ, ਕਿਉਂਕਿ ਕੀ ਹੈ, ਅਸੀਂ ਤਾਂ ਪੂਰੀ ਕਮਿਟਮੈਂਟ ਕਰ ਦਿੰਦੇ ਹਾਂ, ਕਿਉਂਕਿ ਐਡੇ ਝੂਠ ਮਾਰਦੇ ਐ, ਆਹ ਕਰ ਦਾਂਗੇ, ਉਹ ਕਰ ਦਾਂਗੇ, ਪੈਸੇ ਹੁੰਦੇ ਨਹੀਂ, ਕਰਦੇ ਹੋਣੇ ਨਹੀਂ। ਲੀਗਲ ਡਾਕੂਮੈਂਟ ਹੋਊਗਾ ਤੇ ਜੈਨੂਇਨ ਕਮਿਟਮੈਂਟਸ ਹੋਣਗੀਆਂ, ਅਨਜੈਨੂਇਨ ਨਹੀਂ ਹੋਣਗੀਆਂ। ਬੜੀ ਇੰਪੋਰਟੈਂਟ ਹੈ।
ਤੇ ਜੇ ਕਮਿਟਮੈਂਟ ਪੂਰੀ ਨਾ ਹੋਣ ਤੇ ਉੱਤੇ ਲੀਗਲ ਐਕਸ਼ਨ ਹੋਊਗਾ?
ਜੇ ਕਮਿਟਮੈਂਟ ਨਾ ਹੋਏ ਪੂਰੀ, ਪਾਰਟੀ ਨੂੰ ਬੈਨ ਕਰ ਦੇਣਾ ਚਾਹੀਦਾ।
Thank you.
ਹਾਂਜੀ, ਸਤਿ ਸ਼੍ਰੀ ਅਕਾਲ ਬਾਦਲ ਸਾਹਿਬ। ਮੇਰਾ ਇੱਕ ਸਵਾਲ ਸੀ ਵੀ ਉਹ ਮੌਜੂਦਾ ਸਰਕਾਰ ਦਾ ਜਿਹੜਾ ਖੇਡਾਂ ਵੱਲ ਰੁਝਾਨ ਘੱਟਦਾ ਜਾ ਰਿਹਾ, ਉਹਦੇ ਬਾਰੇ ਕੀ ਤੁਹਾਡਾ ਖਿਆਲ ਆ?
ਮੈਂ ਉਹੀ ਗੱਲ ਕਰ ਰਿਹਾ ਸੀ, ਜਦੋਂ ਮੈਂ ਮਿਨਿਸਟਰ ਸੀ ਸਪੋਰਟਸ ਦਾ, ਮੈਂ ਉਦੋਂ ਸਾਡਾ ਬਜਟ ਹੁੰਦਾ ਸੀ ਮਸਾਂ ਦਸ ਕਰੋੜ ਸਪੋਰਟਸ ਦਾ, ਮੈਂ ਦੋ ਸੌ ਕਰੋੜ ਲੈ ਗਿਆ ਸੀ। ਤੁਸੀਂ ਦੇਖੋ, ਉਸ ਟਾਈਮ ਹਰ ਪਿੰਡ ਨੂੰ ਜਿੰਮ ਦਿੰਦੇ ਸੀ, ਖੇਡਾਂ ਦਾ ਸਮਾਨ ਦਿੰਦੇ ਸੀ। ਮੈਂ ਇੰਟਰ ਡਿਸਟ੍ਰਿਕਟ ਚੈਂਪੀਅਨਸ਼ਿਪ ਕਰਾਉਂਦਾ ਸੀ, ਵਰਲਡ ਕੱਪ ਕਬੱਡੀ ਕਰਾਉਂਦਾ ਸੀ। ਫਿਰ ਅਸੀਂ ਦਸ ਸਪੋਰਟਸ ਦੇ ਸਟੂ- ਜਿਹੜੇ ਸਪੈਸ਼ਲ ਟੈਲੈਂਟ ਸਿਲੈਕਟ ਕਰਕੇ ਜਿੰਨੀਆਂ ਜੌਬਸ ਮਿਲੀਆਂ ਸਪੋਰਟਸਮੈਨ ਨੂੰ, ਮੈਂ ਮੈਂ ਦਿੱਤੀਆਂ ਆਪਣੇ ਅੱਜ ਜਿੰਨੀਆਂ ਸਪੋਰਟਸਮੈਨ ਵਾਸਤੇ। ਸਪੋਰਟਸਮੈਨ ਨੂੰ ਇਨਕਰੇਜ ਕਰਨਾ ਬਹੁਤ ਜ਼ਰੂਰੀ ਹੈ ਐਂਡ ਤਾਂ ਹੀ ਪੰਜਾਬ ਬਚੂਗਾ ਨਸ਼ੇ ਤਰਫੋਂ, ਐਂਡ ਸਾਡੀ ਟੌਪ ਪ੍ਰਾਇਰਟੀ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ। ਮੈਂ ਤੁਹਾਨੂੰ ਇਹ ਕੁਐਸਚਨ ਪੁੱਛ ਕਰਨਾ ਹੈ ਕਿ ਤੁਸੀਂ ਬਠਿੰਡੇ 'ਚ ਬਹੁਤ ਕੁਛ ਕੀਤਾ ਹੈ, ਹੁਣ ਤੁਸੀਂ ਲੁਧਿਆਣੇ ਲਈ ਕੀ ਕਰੋਗੇ?
ਬਠਿੰਡੇ 'ਚ ਤਾਂ ਬਹੁਤ ਕੁਝ ਕੀਤਾ, ਪਰ ਬਠਿੰਡੇ ਵਾਲੇ ਵੋਟ ਨਹੀਂ ਪਾਉਂਦੇ।
ਇਹ ਤੇ ਉਹਨਾਂ ਦੀ ਗਲਤੀ ਹੈ ਨਾ ਫਿਰ।
ਸੋ ਲੁਧਿਆਣਾ ਆ ਆਪਣਾ ਹਾਰਟ ਹੈ ਪੰਜਾਬ ਦਾ। ਇਸ ਹਾਰਟ ਨੂੰ ਡਿਵੈਲਪ ਕਰਨਾ, ਸਾਰੀ ਇਕਨੋਮੀ ਪੰਜਾਬ ਦੀ ਇੱਥੋਂ ਸ਼ੁਰੂ ਹੁੰਦੀ ਹੈ। ਇਹਨੂੰ ਉਸ ਨਜ਼ਰਾਂ ਨਾਲ ਦੇਖ ਕੇ we have to work ਤੇ ਕੋਈ ਪ੍ਰੋਬਲਮ ਨਹੀਂ ਇੱਥੇ ਡਿਵੈਲਪ ਕਰਨ ਦੀ। ਆਹ ਦੇਖੋ ਕਿ ਜਿਹੜੀ ਮੈਂ ਜਾਂ ਸਾਹਮਣੇ ਜਿਹੜੀ ਸੜਕ ਗਈ ਉੱਤੇ ਆ, ਮੈਂ ਕਲੀਅਰ ਕਰਾ ਕੇ ਕੰਸਟਰਕਸ਼ਨ ਸ਼ੁਰੂ ਕਰਾ ਕੇ ਗਿਆ ਸੀ ਤੇ ਅੱਜ ਦੇਖੋ ਲਾਈਫ ਲਾਈਨ ਬਣ ਗਈ। ਬਾਈਪਾਸ ਸਾਰੇ ਇਨਫਰਾਸਟ੍ਰਕਚਰ ਤੇ ਇੰਡਸਟਰੀ ਤੇ ਪੂਰੀ ਪ੍ਰਾਇੋਰਟੀ ਰਹੂਗੀ ਸਾਡੀ ਲੁਧਿਆਣੇ ਦੀ।
ਦੀ ਘਾਟ ਕਰਕੇ ਜਿਹੜੇ ਨੌਜਵਾਨਾਂ ਦੇ ਬਾਕੀ ਵਿਚਾਰ ਰਹਿ ਗਏ, ਉਹਨਾਂ ਤੋਂ ਮਾਫੀ ਮੰਗਦੇ ਹਾਂ।
ਹਾਂ, ਅੱਗੇ problem.
ਆਪਾਂ ਜਲਦੀ ਇਹੋ ਜਿਹਾ ਪ੍ਰੋਗਰਾਮ ਅੱਗੇ ਵੀ ਲਿਖਾਂਗੇ। ਸਾਰੀ ਲੀਡਰਸ਼ਿਪ ਦਾ, ਬਾਦਲ ਸਾਹਿਬ ਦਾ, ਜਿੰਨੇ ਵੀ ਸਾਡੇ ਨੌਜਵਾਨ ਭੈਣ ਭਰਾ ਇੱਥੇ ਆਏ, ਉਹਨਾਂ ਦਾ ਸਾਰਿਆਂ ਦੇ ਇੱਥੇ ਪਹੁੰਚਣ ਤੇ ਤਹਿ ਦਿਲ ਤੋਂ ਸ਼ੁਕਰਗੁਜ਼ਾਰ। ਵਾਹਿਗੁਰੂ ਜੀ ਕਾ Khalsa, Waheguru.
Thank you, thank you everybody.
Photo ਜੇ ਕਿਸੇ ਨੇ ਕਰਾਉਣੀ ਹੈ ਤੇ ਵਾਰੀ ਵਾਰੀ ਆ ਕੇ ਫੋਟੋ ਕਰਾ ਲਓ ਪ੍ਰਧਾਨ ਜੀ ਨਾਲ।